ਪੰਜਾਬ ਦੇ ਮਾਹੌਲ ਨੂੰ ਦਰਅਸਲ ਕੌਣ ਖਰਾਬ ਕਰਨਾ ਚਾਹੁੰਦਾ ਹੈ ਸਮੇਂ-ਸਮੇਂ ਤੇ ਲੋਕ ਇਹ ਸਬਾਪਤ ਜਾਣਨਾ ਵੀ ਚਾਹੁੰਦੇ ਆ ਬਟਾਲਾ ਦੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਵੀ ਨੇ ਅਮਨ ਸ਼ੇਰ ਸਿੰਘ ਸ਼ੈਰੀਕਲਸੀ ਉਹਨਾਂ ਵੱਲੋਂ ਬਟਾਲਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵਿਰੋਧੀ ਰਾਜਨੀਤਿਕ ਆਗੂਆਂ ਤੇ ਉਹਨਾਂ ਵੱਲੋਂ ਨਿਸ਼ਾਨੇ ਵੀ ਵਿੰਨੇ ਗਏ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਮਾਹੌਲ ਨੂੰ ਜਾਣਬੁੱਝ ਕੇ ਖਰਾਬ ਕੀਤਾ ਜਾ ਰਿਹਾ ਹੈ ਹਿੰਦੂ ਸਿੱਖ ਭਾਈਚਾਰੇ ਨੂੰ ਖਤਰਾ ਪੈਦਾ ਕਰਨ ਵਾਲੇ ਕੁਝ ਬਿਆਨ ਕੁਝ ਰਾਜਨੀਤਿਕ ਆਗੂਆਂ ਵੱਲੋਂ ਦਿੱਤੇ ਜਾ ਰਹੇ ਨੇ ਜੋ ਬਿਲਕੁਲ ਬੇਬੁਨਿਆਦ ਨੇ ਉਹਨਾਂ ਕਿਹਾ ਕਿ ਜੋ ਵੀ ਪੰਜਾਬ ਦਾ ਮਾਹੌਲ ਜਾਂ ਸ਼ਾਂਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਉਹਨੂੰ ਪੰਜਾਬ ਪੁਲਿਸ ਦਾ ਸਿੱਧਾ ਜਵਾਬ ਮਿਲ ਰਿਹਾ ਹੈ ਪ੍ਰੰਤੂ ਕੁਝ ਰਾਜਨੀਤਿਕ ਲੋਕ ਪੰਜਾਬ ਪੁਲਿਸ ਨੂੰ ਵੀ ਮੰਦਾ ਬੋਲ ਰਹੇ ਨੇ ਜਦਕਿ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਉਹਨਾਂ ਦੀ ਸੁਰੱਖਿਆ ਵੀ ਉਹੀ ਪੰਜਾਬ ਪੁਲਿਸ ਕਰ ਰਹੀ ਹੈ ਉਥੇ ਸ਼ੈਰੀ ਕਲਸੀ ਦਾ ਕਹਿਣਾ ਹੈ ਕਿ ਜੋ ਪੰਜਾਬ ਵਿੱਚ ਗਰਨੇਡ ਹਮਲੇ ਹੋਏ ਉਹ ਸਾਰੇ ਕੇਸ ਪੁਲਿਸ ਨੇ ਸੋਲਵ ਕਰ ਲਏ ਆ ਅਤੇ ਜੋ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਹੈ ਜਦਕਿ ਵਿਰੋਧੀ ਪੰਜਾਬ ਨੂੰ ਅਤੇ ਪੰਜਾਬ ਸਰਕਾਰ ਨੂੰ ਅਤੇ ਪੰਜਾਬ ਪੁਲਿਸ ਨੂੰ ਬਿਨਾ ਕਿਸੇ ਤੱਥ ਜਾਂ ਤੱਥਾਂ ਤੋਂ ਬਦਨਾਮ ਕਰ ਰਹੇ ਨੇ ਤੁਹਾਡੇ ਸਾਰੇ ਪੱਤਰਕਾਰ ਸਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਤੁਸੀਂ ਉਹ ਥੰਮੋ ਜਿਹੜੀ ਆਵਾਜ਼ ਜਿਹੜੀ ਆ ਹੁਣ ਇੱਥੇ ਬੈਠਿਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਥੋੜੇ ਜਿਹੇ ਸਮੇਂ ਦੇ ਵਿੱਚ ਆਵਾਜ਼ ਪਹੁੰਚਾਉਣ ਵਾਲੇ ਉਹ ਤਾਕਤ ਤੁਸੀਂ ਉਹ ਤੁਹਾਡੀ ਕਲਮ ਰੱਖਦੀ ਹੈ ਸੋ ਮੈਂ ਰਣੀਆ ਤੁਹਾਡਾ ਮੈਂ ਦੇਖ ਰਿਹਾ ਸੀ ਵੀ ਪਿੱਛੇ ਜੇ ਆ ਕਾਫੀ 3-4 ਪ੍ਰੈਸ ਕਾਨਫਰੰਸਾਂ ਹੋਈਆਂ ਨੇ ਜਿਦੇ ਵਿੱਚ ਇੱਕ ਪੰਜਾਬ ਨੂੰ ਬੜਾ ਇਸ ਤਰ੍ਹਾਂ ਦੱਸਿਆ ਗਿਆ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਇਸ ਤਰ੍ਹਾਂ ਦੱਸਿਆ ਗਿਆ ਵੀ ਵੀ ਜਿਹਾ ਤਰ੍ਹਾਂ ਪੰਜਾਬ ਚ ਬਿਲਕੁਲ ਹੀ ਕਾਲਾ ਦੌਰ ਚੱਲ ਰਿਹਾ ਹੋਊਗਾ ਦੂਸਰੇ ਨੰਬਰ ਤੇ ਮੈਂ ਦੇਖਿਆ ਵੀ ਮੈਂ ਸੋਚ ਦੇਖ ਰਿਹਾ ਵਾਂ ਸਾਡੇ ਜਿਹੜੇ ਵਿਰੋਧੀ ਧਿਰ ਦੇ ਸਾਰੇ ਮੈਂ ਕਹਿ ਸਕਦਾ ਵਾਂ ਵੀ ਚਾਹੇ ਜਿਹੜੀ ਵੀ ਮਰਜੀ ਪਾਰਟੀ ਹੋਵੇ ਉਹਨਾਂ ਲੀਡਰਾਂ ਦੀ ਕਹਿੰਦੇ ਨੇ ਵੀ ਹਿੰਦੂ ਤੇ ਸਿੱਖਾਂ ਦੇ ਵਿੱਚ ਜਿਹੜੀ ਪਾੜ ਪੈ ਰਹੀ ਆ ਵੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਮੈਂ ਸੋਚ ਤੋਂ ਹੈਰਾਨ ਮੈਂ ਦੇਖ ਰਿਹਾ ਵੀ ਕਿਸ ਕਦਰ ਤੱਕ ਸਿਆਸੀ ਰੋਟੀਆਂ ਜਿਹੜੀਆਂ ਸੇਕੀਆਂ ਜਾ ਰਹੀਆਂ ਨੇ ਕਿਉਂਕਿ ਕੁਝ ਲੀਡਰ ਇਹਨਾਂ ਦੇ ਵਿੱਚੋਂ ਜੋ ਲੋਕਾਂ ਵੱਲੋਂ ਨਕਾਰੇ ਜਾ ਚੁੱਕੇ ਪਰ ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਪਬਲਿਕ ਦੇ ਅੱਗੇ ਆਉਣ ਵਾਸਤੇ ਕੋਈ ਨਾ ਕੋਈ ਮੁੱਦਾ ਚਾਹੀਦਾ ਹੁੰਦਾ ਜਿਹੜਾ ਉਸ ਮੁੱਦੇ ਦੇ ਨਜ਼ਰੀਏ ਆਪਣੇ ਆਪ ਨੂੰ ਪ੍ਰੈਜੈਂਟ ਕਰਦੇ ਆ ਵੀ ਅਸੀਂ ਬੜੇ ਜਿਹੜੇ ਆ ਵੀ ਰਾਖੇ ਆ ਸੋ ਮੈਂ ਦੱਸਣਾ ਚਾਹੁੰਦਾ ਅੱਜ ਪਹਿਲੇ ਨੰਬਰ ਤੇ ਪੰਜਾਬ ਦੇ ਵਿੱਚ ਦੇਖੋ ਕਿਤੇ ਵੀ ਇਹ ਕੱਲਾ ਪੰਜਾਬ ਨਹੀਂ ਆਪਣੇ ਦੇਸ਼ ਦੇ ਵਿੱਚ ਜਿਹੜਾ ਵੀ ਇਨਸਾਨ ਹੈ ਤੁਸੀਂ ਉਹਦੇ ਅੰਦਰ ਝਾਤ ਨਹੀਂ ਮਾਰ ਸਕਦੇ ਉਹਦੇ ਅੰਦਰ ਕੀ ਚੱਲਦਾ ਜੇ ਕੋਈ ਗਲਤ ਹਰਕਤ ਕਰਦਾ ਹੈ ਕੋਈ ਵਾਰਦਾਤ ਕਰਦਾ ਹੈ ਹਾਂ ਜੇ ਪੁਲਿਸ ਜਾਂ ਜੇ ਉਹਦੇ ਉੱਤੇ ਨਹੀਂ ਕਾਰਵਾਈ ਹੁੰਦੀ ਫਿਰ ਅਸੀਂ ਅਸਲ ਦੇ ਵਿੱਚ ਕਹਿ ਸਕਦੇ ਹਾਂ ਵੀ ਨਹੀਂ ਪੁਲਿਸ ਕੋ ਕੰਮ ਨਹੀਂ ਹੋ ਰਿਹਾ ਫਿਰ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਕੰਮ ਨਹੀਂ ਕਰ ਪਾਰੇ ਪਰ ਮੈਂ ਦੱਸਣਾ ਚਾਹੁੰਦਾ ਹਾਂ ਹੁਣ ਤੱਕ ਪੰਜਾਬ ਦੇ ਵਿੱਚ 12 ਦੇ ਕਰੀਬ ਜਿਹੜੇ ਹਮਲੇ ਕੀਤੇ ਗਏ ਥਾਣਿਆਂ ਤੇ ਵੀ ਲਾ ਲੋ ਜਾਂ ਜਿਹੜਾ ਇੱਕ ਦਾ ਬਾਹਰ ਵੀ ਹੋਇਆ ਉਹਨਾਂ ਵਿੱਚੋਂ 10 ਹਮਲੇ ਜਿਹੜੇ ਨੇ 10 ਜਿਹੜੇ ਵੀ ਇਹਨਾਂ ਨੂੰ ਜਿਨ੍ਹਾਂ ਨੇ ਇਲਜ਼ਾਮ ਅਭੀ ਇਨਜਾਮ ਦਿੱਤਾ ਉਹ ਸਾਰੇ ਜਿਹੜੇ ਆ ਉਹ ਜਿਹੜੇ ਪੰਜਾਬ ਪੁਲਿਸ ਨੇ ਅਰੈਸਟ ਕੀਤੇ ਨੇ ਬਣਦੀ ਕਾਰਵਾਈ ਵੀ ਹੋਈ ਆ ਤੁਸੀਂ ਦੇਖਿਆ ਹੋਊਗਾ ਅੱਗੇ ਜਿਹੜਾ ਬਾਹਰ ਵੀ ਜੂਪੀ ਲਾਗੇ ਜਾ ਕੇ ਉਹ ਵੀ ਕੋਈ ਨਾ ਕੋਈ ਵਿੱਚ ਇਨਵੋਲਵ ਸੀ ਸੋ ਕਹਿਣ ਦਾ ਭਾਵੇਂ ਆ ਵੀ ਜਿਹੜਾ ਜਿਹੜਾ ਵੀ ਕੋਈ ਗਲਤ ਅਨਸਰ ਉਹ ਗਲਤ ਅਨਸਰ ਜਿਹੜਾ ਉਹਨੂੰ ਉਹਦੀ ਬਣਦੀ ਹੋਈ ਜਿਹੜੀ ਕਾਨੂੰਨੀ ਸਜ਼ਾ ਹੈ ਜਿਹੜੀ ਉਹ ਪੁਲਿਸ ਵੱਲੋਂ ਦਿੱਤੀ ਜਾ ਰਹੀ ਆ ਫਿਰ ਮੈਂ ਦੇਖ ਰਿਹਾ ਸੀ ਬਿਆਨ ਆ ਰਹੇ ਨੇ ਵੀ ਪੁਲਸ ਨੂੰ ਅਸੀਂ ਝਾਂਜਰਾਂ ਦੇਣ ਜਾਵਾਂਗੇ ਪੁਲਸ ਨੂੰ ਅਸੀਂ ਆਪਣੇ ਉਹ ਧਰਨਾ ਦੇਵਾਂਗੇ ਜੀ ਮੈਂ ਕਹਿਣਾ ਚਾਹੁੰਨਾ ਜੇ ਪੁਲਸ ਤੋਂ ਸਾਨੂੰ ਇੰਨੀ ਨਫ਼ਰਤ ਆ ਫਿਰ ਜਿਹੜੇ ਤੁਹਾਡੇ ਨਾਲ ਪੁਲਸ ਵਾਲੇ ਚੱਲੇ ਫਿਰਦੇ ਆ ਫਿਰ ਉਹਨਾਂ ਨੂੰ ਛੱਡ ਦੀ ਉਹਨਾਂ ਨੂੰ ਕਦੀ ਕਿੱਲੋਂ ਰੱਖਦੇ ਇਹਨਾਂ ਦੀਆਂ ਦੋ ਗੱਡੀਆਂ ਵਾਪਸੀ ਲੈ ਲੋ ਨਾ ਕਿਤੇ ਤੇ ਆਵਾਜ਼ਾਂ ਡੀਜੀਪੀ ਸਾਹਿਬ ਤੱਕ ਮਾਰਦੇ ਨੇ ਵੀ ਸਾਡੀ ਸਿਕਿਉਰਿਟੀ ਨੂੰ ਖਤਰਾ ਹੈ ਸਾਡੀ ਫੋਰਸ ਨੂੰ ਖਤਰਾ ਸੋ ਪੁਲਸ ਨਾਲ ਚੱਲਦੀ ਹੋਵੇ ਫਿਰ ਆਪਾਂ ਪੁਲਿਸ ਵੱਲੋਂ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀਏ ਬੜੀ ਨਿੰਦਨਯੋਗ ਗੱਲ ਆ ਫਿਰ ਇੱਕ ਗੱਲ ਚੱਲੀ ਵੀ ਸ਼ੈਰੀ ਕਲਸੀ ਜਿਹੜਾ ਇਹਨੂੰ 50 ਗੱਨਮੈਂ ਦੇ ਦਿਓ ਮੈਂ ਤੇ ਹੈਰਾਨ ਸ਼ੈਰੀ ਕਲਸੀ ਮੌਜੂਦਾ ਸਰਕਾਰ ਦਾ ਪੰਜਾਬ ਦਾ ਕਾਰਜਕਾਰੀ ਪ੍ਰਧਾਨ ਹੈ ਲੋਕਾਂ ਨੇ ਚੁਣਿਆ ਐਮਐਲਏ ਵੀ ਆ ਮੈਂ ਇਹ ਪੁੱਛਣਾ ਚਾਹੁੰਦਾ ਸ਼ੈਰੀ ਕਲਸੀ ਤੇ ਇੱਕ ਜ਼ਿੰਮੇਵਾਰ ਪਾਰਟੀ ਦਾ ਹੈ ਆਗੂ ਤੁਹਾਡੇ ਕੋ ਕੀ ਹੈ ਤੁਸੀਂ ਇੰਨੀ ਸਿਕਿਉਰਿਟੀ ਕਿਉਂ ਲਈ ਫਿਰਦੇ ਫਿਰ ਤੁਹਾਡੇ ਤੁਹਾਡੇ ਨਾਲ ਇਹਨੇ ਮੁਲਾਜ਼ਮ ਕਿਉਂ ਫਿਰ ਚੱਲੀ ਫਿਰਦੇ ਨੇ ਸੋ ਦੁੱਖ ਲੱਗਦਾ ਐ ਐਸੀਆਂ ਗੱਲਾਂ ਨੂੰ ਕਿਉਂਕਿ ਇਹ ਇਹ ਪੰਜਾਬ ਦੇ ਵਿੱਚ ਜਿਹੜੇ ਚੰਗੇ ਕੰਮ ਨੇ ਅੱਜ ਤੱਕ ਮੈਂ ਕਦੀ ਨਹੀਂ ਵੇਖਿਆ ਇਹਨਾਂ ਨੇ ਪ੍ਰਸ਼ੰਸਾ ਕੀਤੀ ਹੋਵੇ ਹਮੇਸ਼ਾ ਇਹਨਾਂ ਨੂੰ ਕੋਈ ਨਾ ਕੋਈ ਤੰਝ ਚਾਹੀਦਾ ਐ ਪੰਜਾਬ ਦੇ ਮਾਹੌਲ ਨੂੰ ਐਸਾ ਮੈਨਿਪੂਲੇਟ ਕਰਕੇ ਵਿਖਾ ਲੈਣ ਲਈ ਵੀ ਪੰਜਾਬ ਜਿਹੜਾ ਜੀ ਕਾਲੇ ਦੌਰ ਚੋਂ ਗੁਜ਼ਰ ਰਿਹਾ ਜੀ ਪੰਜਾਬ ਦੇ ਬਹੁਤ ਮਾੜੇ ਹਾਲਾਤ ਐ ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ ਬਾਰਡਰ ਕਿੰਨਾ ਕੁ ਬਾਰਡਰ ਦੀ ਦੇਖਰੇਖ ਕੌਣ ਕਰ ਰਿਹਾ 50 ਕਿਲੋਮੀਟਰ ਦੇ ਘੇਰੇ ਦੇ ਵਿੱਚ ਫੌਜੀ ਜਿਹੜੇ ਆ ਫੌਜ ਦੇ ਅੰਦਰ ਆ ਬੀਐਸਐਫ ਨਸ਼ਾ ਕਿੱਥੋਂ ਆ ਰਿਹਾ ਬਾਰਡਰ ਤੋਂ ਆ ਦੋ ਨੰਬਰ ਦੇ ਹਥਿਆਰ ਕਿੱਥੋਂ ਆ ਰਹੇ ਨੇ ਬਾਰਡਰ ਤੋਂ ਕਈ ਡਰੋਨ ਆਉਂਦੇ ਨੇ ਡਰੋਨ ਕਿੱਥੋਂ ਆ ਰਹੇ ਨੇ ਪਾਕਿਸਤਾਨ ਤੋਂ ਬਾਰਡਰ ਤੋਂ ਪਾਰ ਆ ਰਹੇ ਨੇ ਹੁਣ ਪੁਲਿਸ ਜਿੰਨਾ ਕੁ ਐਫਰਟ ਕਰ ਸਕਦੀ ਆ ਜਿੰਨੀ ਕੋ ਹੁਣ 1200 ਡਰੋਨ ਆਇਆ 400 ਦੇ ਕਰੀਬ ਕਹਿੰਦੇ ਫੜਿਆ ਗਿਆ। ਬਾਕੀ ਜਿਹੜਾ ਇਹ ਇਕੱਲਾ ਪੰਜਾਬ ਪੁਲਿਸ ਦੀ ਜਾਂ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਨਹੀਂ ਬਣਦੀ। ਅਸੀਂ ਸਾਰੇ ਅਸੀਂ ਹਰ ਮੁੱਦੇ ਤੇ ਗੱਲ ਕਰਨ ਯੋਗ ਤੇ ਆਪਣੇ ਆਪ ਨੂੰ ਪ੍ਰੈਜੈਂਟ ਕਰ ਲੈਨੇ ਆ। ਆਪਣੇ ਆਪ ਨੂੰ ਤਾਂ ਕਹਿ ਦਿੰਦੇ ਅਸੀਂ ਪੰਜਾਬ ਦੇ ਆਗੂ ਆ ਫਿਰ ਪੰਜਾਬ ਦੇ ਵਿੱਚ ਅਸੀਂ ਰਲ ਕੇ ਪੰਜਾਬ ਦੀ ਤਰੱਕੀ ਪੰਜਾਬ ਦੀ ਨਿਹਾਰ ਦੀ ਗੱਲ ਕਰੀਏ। ਫਿਰ ਆਖਿਆ ਗਿਆ ਵੀ ਇੱਥੇ ਕੋਈ ਬਿਜ਼ਨਸ ਕਰਨ ਵਾਲਾ ਜਿਹੜਾ ਵਾ ਉਹ ਪੈਸਾ ਲਾ ਕੇ ਰਾਜੀ ਨਹੀਂ। ਮੈਂ ਦੱਸਣਾ ਚਾਹੁੰਨਾ ਵਾ ਕਟੋ ਕਟ ਨਹੀਂ ਨੀਅਰ ਅਬਾਊਟ ਪੰਜਾਬ ਦੇ ਵਿੱਚ ਹੁਣ ਤੱਕ ਕਈ ਹਜ਼ਾਰ ਕਰੋੜ ਜਿਹੜੇ ਉਹ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਬਾਹਰੋਂ ਜਿਹੜੇ ਬਿਜ਼ਨਸਮੈਨ ਆ ਕੇ ਇੱਥੇ ਇਨਵੈਸਟ ਕਰ ਚੁੱਕੇ ਸੋ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ ਅ ਅੱਗੇ ਨਾਲੋਂ ਸਕੂਲਾਂ ਦੇ ਸੁਧਾਰ ਕੀਤੇ ਜਾ ਰਹੇ ਨੇ ਇਹ ਜਿਹੜੀ ਦੇਣ ਮੈਂ ਦੱਸਣਾ ਚਾਹੁੰਦਾ ਇਹ ਗੱਲਾਂ ਕਰਦੇ ਨੇ ਵੀ ਮਾਹੌਲ ਖਰਾਬ ਹੈ ਸਾਨੂੰ ਦੇਖ ਕੇ ਕੀ ਗਏ ਇਹ ਕਿੰਨਾ ਨੇ ਸ਼ੁਰੂਆਤ ਕੀਤੀ ਸੀ ਅੱਜ ਜੇ 100 ਤੱਕ ਮਾਹੌਲ ਪੰਜਾਬ ਦਾ ਜਿਹੜਾ ਖਰਾਬ ਹੋਣ ਦੀ ਤਾਦਾਦ ਦੇ ਵਿੱਚ ਆਇਆ ਸੀ ਮੈਂ ਫਿਰ ਮਾਰਨਾ ਇੰਨੀ ਗੱਲ ਕਹਿ ਸਕਦਾ ਜੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸਰਕਾਰ ਨਾ ਹੁੰਦੀ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਹੁੰਦੀ ਤੇ ਇਹ ਹਾਲਾਤ ਜਿਹੜੇ ਵੱਤ ਤੋਂ ਵੱਤਰ ਹੋਣੇ ਸੀ ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ ਇਮਾਨਦਾਰੀ ਨਾਲ ਉਹਦੇ ਰਿਜ਼ਲਟ ਨਜ਼ਰ ਆ ਰਹੇ ਨੇ ਮੈਂ ਦੱਸਣਾ ਚਾਹੁੰਨਾ ਹੈ ਬਟਾਲਾ ਪੁਲਿਸ ਦੀ ਗੱਲ ਕਰਾਂ ਤੇ ਹੁਣ ਤੱਕ 32 ਕਰੋੜ ਦੀ ਪ੍ਰਾਪਰਟੀ ਜਿਹੜੀ ਆ ਜਿਹੜਾ ਨਸ਼ੇਪ੍ਰਤੀ ਜਿਹੜੇ ਇਹਨਾਂ ਦੇ ਆਪਾਂ ਫੜੇ ਨੇ ਉਹਨਾਂ ਦੀ 32 ਕਰੋੜ ਦੀ ਪ੍ਰਾਪਰਟੀ ਜਿਹੜੀ ਫ੍ਰੀਜ਼ ਕੀਤੀ ਹੋਈ ਆ ਪਹਿਲਾਂ ਵੀ ਸਰਕਾਰਾਂ ਰਹੀਆਂ ਨੇ ਤੁਸੀਂ ਆਪ ਚਾਤ ਮਾਰ ਲਓ ਕਿੰਨੇ ਕਰੋੜਾਂ ਦੀਆਂ ਪ੍ਰਾਪਰਟੀਆਂ ਫ੍ਰੀਜ਼ ਹੋਈਆਂ ਸੋ ਅਸੀਂ ਐਫਰਟ ਕਰ ਰਹੇ ਹਾਂ ਮਿਹਨਤ ਕਰ ਰਹੇ ਹਾਂ ਦੁੱਖ ਇਸ ਗੱਲ ਦਾ ਹੈ ਵੀ ਜੇ ਕੋਈ ਸਾਨੂੰ ਸੁਧਰਿਆ ਹੋਇਆ ਪੰਜਾਬ ਦੇਖ ਕੇ ਜਾਂਦੇ ਤੇ ਅੱਜ ਇਹਨਾਂ ਨੂੰ ਬਾਰ-ਬਾਰ ਇਹਨਾਂ ਮੁੱਦਿਆਂ ਤੇ ਬੋਲਣ ਦੀ ਲੋੜ ਨਾ ਪੈਂਦੀ ਪਰ ਰਾਤ ਦਿਨ ਮਿਹਨਤ ਕਰਕੇ ਅਸੀਂ ਪੰਜਾਬ ਦੀ ਨੁਹਾਰ ਬਦਲਾਂਗੇ ਔਰ ਜਿਹੜਾ ਵੀ ਗਲਤ ਅੰਸਰ ਹੋਊਗਾ ਜਿਹੜਾ ਵੀ ਕੋਈ ਗਲਤੀ ਕਰਦਾ ਬਣਦੀ ਹੋਈ ਕਾਨੂੰਨੀ ਜਿਹੜੀ ਸਜ਼ਾ ਹੈ ਉਹ ਦਿੱਤੀ ਜਾਊਗੀ ਇਹਦੇ ਵਿੱਚੋਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਇੱਕ ਪੈਸੇ ਦੀ ਵੀ ਕੋਤਾਈ ਨਹੀਂ ਕਰਦੇ ਸੋ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰ ਸਹਿਬਾਨ ਸਾਰੇ ਹੀ ਐਮਐਲਏ ਸਹਿਬਾਨ ਸਾਰੇ ਮੰਤਰੀ ਸਹਿਬਾਨ ਪੰਜਾਬ ਦੀ ਭਲਾਈ ਲਈ ਚੜ੍ਹਦੀ ਕਲਾ ਲਈ ਪੰਜਾਬ ਦੇ ਸਾਥੀਆਂ ਦੇ ਨਾਲ ਹੈ ਆਮ ਆਦਮੀ ਪਾਰਟੀ ਹਰ ਧਰਮ ਨੂੰ ਹਰ ਜਾਤ ਨੂੰ ਹਿੰਦੂ ਮੁਸਲਮ ਸਿੱਖ ਸਾਈ ਭਾਈ ਚਾਰੇ ਨੂੰ ਇੱਕ ਗੁਲਦਸਤੇ ਦੇ ਵਾਂਗੂ ਕਾਇਮ ਰੱਖਣਾ ਚਾਹੁੰਦੀ ਹੈ ਔਰ ਮੈਂ ਦੱਸਣਾ ਚਾਹੁੰਦਾ ਜਿਹੜਾ ਵੀ ਪੰਜਾਬ ਵਾਲ ਕੋਈ ਮਾੜੀ ਨਿਗਾਹ ਨਾਲ ਵੇਖੂਗਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ ਸੋ ਕਹਿਣ ਦਾ ਭਾਵ ਕਾਂਗਰਸ ਨੂੰ ਪੁੱਛਣਾ ਸੀ ਵੀ ਜਿਹੜੇ ਤੁਹਾਡੇ ਹਾਲਾਤ ਸੀ ਆਪਾਂ ਤੇ ਫਿਰ ਕਾਰਵਾਈ ਕਰ ਰਹੇ ਆਪਾਂ ਤੇ ਫਿਰ ਜਿਹੜਾ ਵੀ ਕੋਈ ਗਲਤ ਅਨਸਾਰਾ ਚਾਹੇ ਤੁਸੀਂ ਮੈਂ ਕਹਿਣਾ ਚਾਹੁੰਨਾ ਪੰਜਾਬ ਦੀ ਗੱਲ ਤੇ ਵੱਡੀ ਹੈ ਚਾਹੇ ਤੁਸੀਂ ਆਪਣਾ ਬਟਾਲਾ ਹੀ ਲੈ ਲਓ ਜਿੰਨਾ ਜਿੰਨਾਂ ਨੇ ਵੀ ਕੋਈ ਗਲਤ ਇੱਥੇ ਵਾਰਦਤ ਕੀਤੀ ਹੈ ਟਾਈਮ ਜ਼ਰੂਰ ਲੱਗਦਾ ਹਰ ਕੰਮ ਨੂੰ ਟਾਈਮ ਲੱਗਦਾ ਟਾਈਮ ਜ਼ਰੂਰ ਲੱਗਾ ਪਰ ਹਰ ਬੰਦਾ ਜਿਹੜਾ ਬਣਦੇ ਹੋਏ ਜਿਹੜੇ ਵੀ ਜੁਰਮ ਉਹਨਾਂ ਨੇ ਕੀਤੇ ਨੇ ਬਣਦੇ ਹੋਈ ਕਾਰਵਾਈ ਉਹਨਾਂ ਦੀ ਕਾਨੂੰਨ ਦੀ ਹੋ ਕੇ ਰਹੀ ਹੈ ਪਿਛਲੇ ਲੰਮੇ ਸਾਲ ਕੋ ਦਿੱਲੀ ਦੇ ਆਮ ਆਦਮੀ ਪਾਰਟੀ ਸਰਕਾਰ ਚਾਹ ਰਹੀ ਹੈ ਜੀਵਿਸ਼ਟ ਕੀਤਾ ਕਿ ਇੱਕ ਰਿਸਪੌਂਸ ਕਿੰਨਾ ਤੱਕ ਮਿਲਿਆ ਬਹੁਤ ਵਧੀਆ ਰਿਸਪੌਂਸ ਹੈ ਔਰ ਆਮ ਆਦਮੀ ਪਾਰਟੀ ਦੀ ਫਿਰ ਦਿੱਲੀ ਦੇ ਵਿੱਚ ਸਰਕਾਰ ਆ ਰਹੀ ਹੈ ਜੀ ਪਰ ਇੱਕ ਗੱਲ ਹੈ ਬੀਜੇਪੀ ਸਾਰੀ ਦਾ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਹਰਾਉਣ ਦੀ ਇੱਕ ਸੀਟ ਹਰਾਉਣ ਦੇ ਪੂਰਾ ਯੋਰ ਲੱਗਾ ਪਿਆ ਤੇ ਮੈਨੂੰ ਮਾਨ ਹੈ ਵੀ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੀਟ ਨੂੰ ਹਰਾਉਣ ਤੇ ਜਿਹੜੇ ਸਾਰੀ ਬੀਜੇਪੀ ਦਾ ਯੋਰ ਲੱਗਿਆ ਪਿਆ ਇਹਦਾ ਮਤਲਬ ਸਾਡੇ ਲੀਡਰ ਚ ਕੋਈ ਦਮ ਹੈ ਕਮ ਹੈ ਤੇ ਤਾਂ ਹੀ ਗੱਲ ਬਣਦੀ ਪੰਜਾਬ ਪੁਲਿਸ ਵਾਸਤੇ ਲਈ ਗਈ ਉਹਦੇ ਪਰ ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਇੱਕ ਸਿਆਸੀ ਰੰਗਤ ਦਿੱਤੀ ਜਾ ਰਹੀ ਹੈ ਇੱਥੇ ਵੀ ਤੁਹਾਡੇ ਕੋਲ ਆਏ ਸੀ ਜਿਹੜੇ ਕਹਿੰਦੇ ਸੀ ਜੀ ਪੰਜਾਬ ਪੁਲਿਸ ਦੇ ਦਿੰਦੀ ਹੈ ਸੋ ਕਹਿਣ ਦਾ ਭਾਵ ਜਿਹੜਾ ਵੀ ਨੁਮਾਇੰਦਾ ਹੈ ਚਾਹੇ ਕੋਈ ਵੀ ਆ ਠੀਕ ਆ ਆਪਾਂ ਵੀ ਮਹਿਸੂਸ ਕਰਦੇ ਆ ਵੀ ਉਹਦੇ ਸਾਮ ਸੰਭਾਲ ਹੋਣੀ ਚਾਹੀਦੀ ਹੈ ਜਿਹੜਾ ਵੀ ਆਗੂ ਆ ਠੀਕ ਆ ਬਟ ਕਹਿਣ ਦਾ ਭਾਵ ਇਹ ਇੱਕ ਬੀਜੇਪੀ ਦਾ ਛੜੇੰਤਰ ਆ ਵੀ ਕਿਸੇ ਨਾ ਕਿਸੇ ਤਰੀਕੇ ਤੇ ਉਹਨਾਂ ਤੇ ਜਿਤਨਾ ਪਹਿਲਾਂ ਵੀ ਹਮਲੇ ਹੁੰਦੇ ਰਹੇ ਨੇ ਇਹੋ ਜਿਹਾ ਕੋਈ ਕਰਾਈਏ ਤਾਂ ਜੋ ਕਿ ਡਰ ਕੇ ਘਰ ਬੈਠ ਜਾਣ ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆ ਆਮ ਆਦਮੀ ਪਾਰਟੀ ਦੀ ਫੌਜਾ ਸਿਪਾਈ ਨੇ ਜਿੰਨਾ ਇਹਨਾਂ ਨੂੰ ਦਬਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਇਹ ਉੱਪਰ ਕੇ ਤਾਂ ਸ਼ੇਰੀ ਕਨਸੀਲ ਟੀਮ ਸ਼ੇਰੀ ਕਿਹੜੇ ਏਰੀਆ ਚ ਕੰਮ ਕਰਦੀ ਪਈ ਹੈ ਕਿੰਨੀਆਂ ਕੌਨਸਟਿਟੂਐਂਸੀਸ ਚ ਦੇਖੋ ਜੀ ਮੈਂ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਵਿਧਾਨ ਸਭਾ ਨਿਊ ਦਿੱਲੀ ਉੱਥੇ ਮੈਂ ਕੰਮ ਕਰ ਰਿਹਾ ਜੀ ਪਾਰਟੀ ਨੇ ਮੇਰੀ ਉੱਥੇ ਡਿਊਟੀ ਲਾਈ ਹੈ ਸੋ ਮੈਨੂੰ ਆਸ ਆ ਵੀ ਜਿਸ ਤਰ੍ਹਾਂ ਦੀ ਆਪਾਂ ਮਿਹਨਤ ਕਰ ਰਹੇ ਆ ਆਉਣ ਵਾਲਾ ਸਮਾਂ ਜਿਹੜਾ ਬਖੂਬ ਨਜ਼ਰ ਆਊਗਾ ਸੀਰੇ 70 ਤੋਂ 70 ਕਵਾਂਗੇ ਸੋ ਕਹਿਣ ਦਾ ਭਾਵ ਮਿਹਨਤ ਜਾਰੀ ਹੈ ਔਰ ਕੋਸ਼ਿਸ਼ਾਂ ਵੀ ਜਿੰਨਾ ਵੱਧ ਤੋਂ ਵੱਧ ਆਪਾਂ ਵਧੀਆਂ ਅਸੀਂ ਲੈ ਸਕੀਏ ਹਾਂ ਬੀਜਪੀ ਦੇ ਜਿਹੜੇ ਕਾਨੂੰਨੀ ਹਾਂ ਮੈਂ ਉਹ ਲਾਈਵ ਇਸ ਕਰਕੇ ਹੋਏ ਉਹ ਵੀਡੀਓ ਇਸ ਕਰਕੇ ਪਾਈ ਬੜੇ ਦੁੱਖ ਦੀ ਗੱਲ ਹੈ ਹਰ ਵਾਰ ਬੀਜਪੀ ਦੀ ਯਾ ਮੈਂ ਕਹਿ ਸਕਦਾ ਜਿਹੜੇ ਜਿਨ੍ਹਾਂ ਦੀ ਸੋਚ ਸਿਆਸੀ ਜਿਹੜੀ ਹਮੇਸ਼ਾ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਹੁਣ ਰੰਗਤ ਜਿਹੜੀ ਆ ਹੁਣ ਸਾਨੂੰ ਇਤਨਾ ਵੋਟਾਂ ਨਹੀਂ ਪੈਣੀਆਂ ਹੁਣ ਮੁਸਲਮਾਨ ਹਿੰਦੂ ਸਿੱਖ ਜਾਂ ਐਸਾ ਮਾਹੌਲ ਕ੍ਰੀਏਟ ਕਰ ਦਈਏ ਔਰ ਦੁੱਖ ਲੱਗਾ ਇਸ ਗੱਲ ਦਾ ਉਥੇ ਬੀਜੇਪੀ ਦੀ ਮਦਦ ਕਰਨ ਲਈ ਮੱਧ ਪ੍ਰਦੇਸ਼ ਤੋਂ ਅਲੱਗ-ਅਲੱਗ ਸਟੇਟਾਂ ਤੋਂ ਸਾਰੇ ਲੋਕ ਆਏ ਨੇ ਬੜ ਦੁੱਖ ਇਸ ਗੱਲ ਦਾ ਲੱਗਦਾ ਹੈ ਉਹਨਾਂ ਨੂੰ ਵੀ ਕਹਿੰਦੇ ਵੀ ਪੰਜਾਬ ਦੇ ਵਿੱਚੋਂ ਪੀਬੀ ਗੱਡੀਆਂ ਜਿਹੜੀਆਂ ਨੇ ਘੁੰਮਰੀਆਂ ਨੇ ਦਿੱਲੀ ਦੇ ਵਿੱਚ 26 ਜਨਵਰੀ ਨੂੰ ਗਣਤੰਤਰਤਾ ਦਿਵਸ ਹੈ ਮੈਨੂੰ ਕੋਈ ਡਰ ਹੈ ਵੀ ਪਤਾ ਨਹੀਂ ਕਿਵੇਂ ਬੰਦੇ ਵੀ ਇੱਕ ਪੰਜਾਬ ਨੂੰ ਉਸ ਪੰਜਾਬ ਨੂੰ ਜਿਨ੍ਹਾਂ ਨੇ ਸਾਡੇ ਗੁਰੂਆਂ ਨੇ ਜਿਨ੍ਹਾਂ ਨੇ ਇੱਕ ਸਾਰੇ ਧਰਮਾਂ ਨੂੰ ਇਕੱਠਾ ਰੱਖਣ ਦੀ ਕਾਹਤ ਹਿੰਦੂ ਪਰਿਵਾਰਾਂ ਨੂੰ ਇਕੱਠਾ ਰੱਖਣ ਦੀ ਕਾਹਤ ਆਪਣਾ ਬਲੀਦਾਨ ਦੇ ਦਿੱਤਾ ਸਾਡੇ ਵੀ ਕਹਿਣ ਦਾ ਭਾਵ ਦੁੱਖ ਇਸ ਗੱਲ ਦਾ ਵੀ ਸਾਡੇ ਤੇ ਸ਼ੱਕ ਕਰ ਰਹੇ ਨੇ ਪੀਪੀ ਗੱਡੀਆਂ ਤੇ ਸ਼ੱਕ ਕੀਤਾ ਜਾ ਰਿਹਾ ਸੋ ਬੜੀ ਮੰਦ ਭਾਗੀ ਸੋਚ ਦੀ ਗੱਲ ਕੀਤੀ ਉਹਨਾਂ ਨੇ ਫਿਰ ਜਨਾਬ ਕੋਈ ਕਾਨੂੰਨੀ ਕਾਰਵਾਈ ਦੇ ਦੇਖੋ ਜੀ ਇਹ ਤੇ ਲੋਕਾਂ ਦੇ ਵਿੱਚ ਜਨਤਕ ਕੋਈ ਹੈ ਗੱਲ ਲੋਕ ਆ ਸੰਗਤ ਹੀ ਫੈਸਲਾ ਲੈਂਦੀ ਆ ਲੋਕ ਹੀ ਫੈਸਲਾ ਲੈਂਦੇ ਨੇ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੀ ਸੋਚ ਇਹ ਆ ਤੇ ਫਿਰ ਆਪੇ ਫਰਕ ਪੈਂਦੇ ਪੈਂਦੇ ਕੱਲ 26 ਜਨਵਰੀ ਗੰਤਰਤਾ ਦਿਵਸ ਬਿਲਕੁਲ ਜੇ ਸੋਚਣ ਦੀ بس ਮੈਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਨਾ ਔਰ ਇਹੋ ਗੱਲ ਇਹੋ ਬੇਨਤੀ ਕਰਦਾ ਵੀ ਹਮੇਸ਼ਾ ਆਪਣੇ ਜਿਹੜੇ ਸਾਡੇ ਦੇਸ਼ ਵਾਸੀ ਨੇ ਹਮੇਸ਼ਾ ਚਾਹੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਵਸਤੇ ਨੇ ਦੇਸ਼ ਦਾ ਝੰਡਾ ਬੁਲੰਦ ਰੱਖਣਾ ਤੇ ਦੇਸ਼ ਦੀ ਚੜ੍ਹਦੀ ਕਲਾ ਔਰ ਦੇਸ਼ ਦੀ ਇੱਜ਼ਤ ਬਰਕਰਾਰ ਰੱਖਣੀ ਬਸ ਮੈਂ ਇਹੋ ਦੇਸ਼ ਵਾਸੀਆਂ ਨੂੰ ਸੰਦੇਸ਼ ਦੇਣਾ। ਕਿ ਜਿਹੜੀ ਦਿੱਲੀ ਦੇ ਨਤੀਜੇ ਨੇ ਉਹਨਾਂ ਦਾ ਪੰਜਾਬ ਕਿਵੇਂ ਸਕੇ ਦਿੱਲੀ ਦੇ ਨਤੀਜਿਆਂ ਦਾ ਪੰਜਾਬ ਦੇ ਵਿੱਚ ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਐਚਰ ਲਈ ਜਦੋਂ ਸਰਕਾਰਾਂ ਬਣਦੀਆਂ ਨੇ ਇੱਕ ਹੌਸਲਾ افزਾਈ ਵੀ ਹੁੰਦੀ ਹੈ ਵਰਕਰਾਂ 'ਚ ਵੀ ਜਾਣ ਪੈਂਦੀ ਹੈ ਪਰ ਇਹਦੇ ਨਾਲ ਨਾਲ ਪੰਜਾਬ 'ਚ ਤੇ ਜੋ ਫਰਕ ਪਿਆ ਹੀ ਪਿਆ ਉਹ ਬਾਕੀ ਸਟੇਟਾਂ 'ਚ ਜ਼ਰੂਰ ਫਰਕ ਪਾਊਗਾ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੇ ਜਿਹੜਾ ਭਾਜਪਾ ਵੱਲੋਂ ਉੱਥੇ ਬਿਆਨ ਦਿੱਤਾ ਗਿਆ ਪੰਜਾਬ ਨੂੰ ਲੈ ਕੇ ਪੰਜਾਬੀਆਂ ਨੂੰ ਲੈ ਕੇ ਉਹਦੇ ਨਾਲ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਭਾਜਪਾ ਦੇ ਖਿਲਾਫ ਜਿਹੜਾ ਰੋਹ ਹੈ ਇਸਾਨਾ ਦਾ ਤੇ ਪਹਿਲਾਂ ਹੀ ਬਹੁਤ ਜ਼ਿਆਦਾ ਭਾਂਬੜ ਮੱਚੇ ਪਏ ਨੇ ਕਿ ਆ ਭਾਂਬੜ ਦੇ ਉੱਤੇ ਉਹਨਾਂ ਨੇ ਤੀਲ ਪਾਤਾ ਪਟ્રોલ ਪਾਤਾ ਕੀ ਕੀਤਾ ਇਹ ਦੇਖੋ ਮੈਂ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਇੱਕ ਜਿਹੜਾ ਉਹਨਾਂ ਦੇ ਬਿਆਨ ਦੇਣ ਤੋਂ ਬਾਅਦ ਪੰਜਾਬ ਦੇ ਵਿੱਚ ਚਾਹੇ ਕੋਈ ਵੀ ਕਿਸੇ ਵੀ ਧਰਮ ਦਾ ਉਹਨਾਂ ਦੇ ਮਨ ਚ ਰੋਸ ਆ ਜੀ ਦੇਖੋ ਵੀ ਪੀਵੀ ਗੱਡੀ ਆ ਉਹਨੂੰ ਰੋਸ ਆ ਵੀ ਯਾਰ ਸਾਦੋਂ ਕਿਸ ਨਜ਼ਰੀਏ ਨਾਲ ਦੇਖ ਰਹੇ ਇਹਦੇ ਨਾਲ ਮੈਂ ਇਹ ਕਹਿ ਸਕਦਾ ਵੀ ਜਿੰਨੇ ਵੀ ਬਥੇਰੇ ਉੱਥੇ ਸਾਡੇ ਇੱਥੋਂ ਦੇ ਲੋਕਾਂ ਦੇ ਰਿਸ਼ਤੇਦਾਰ ਰਹਿੰਦੇ ਨੇ ਉਹਨਾਂ ਦੇ ਵੀ ਮਨਾਂ ਦੇ ਪਾਪਨਾਵਾਂ ਨੂੰ ਕਾਫੀ ਠੇਸ ਪਹੁੰਚੀ ਆ। ਸੋ ਉਹਦਾ ਰਿਜ਼ਲਟ ਜਿਹੜਾ ਵਾ ਉਹ ਤੁਹਾਨੂੰ ਵੋਟਾਂ ਦੇ ਵਿੱਚ ਨਜ਼ਰ ਆ। ਪਹਿਲੀ ਵਾਰੀਆਂ ਪਹਿਲਾਂ ਅਕਸਰ ਪੰਜਾਬ ਤੋਂ ਕੋਈ ਜਾਂਦਾ ਸੀ ਤੇ ਪਾਕ ਰੀਸ ਕਿਉਂ ਟਾਰਗੇਟ ਪਾਕ ਨੂੰ ਕੀਤਾ ਜਾਂਦਾ ਸੀ ਇਤਨਕਵਾਦੀ ਖਾਲਸਤਾਨੀ ਮਾਊਵਾਦੀ ਜਾਂ ਸੋਚੇ ਇਤਾਂ ਦੇ ਲਫ਼ਜ਼ਾਂ ਦੇ ਨਾਲ ਉਹਨਾਂ ਨੂੰ ਇਹ ਤਸਨੀਆਂ ਦਿੱਤੀਆਂ ਜਾਂਦੀਆਂ। ਪਰ ਹੁਣ ਜਦੋਂ ਪਹਿਲੀ ਵਾਰੀ ਦੇਖਿਆ ਕਿ ਜਦੋਂ ਨਾਲ ਪੰਜਾਬੀਆਂ ਨੂੰ ਕਿਹਾ ਨਾ ਕਿ ਪੰਜਾਬੀ ਜਿੱਥੇ ਚਾ ਰਹੇ 26 ਜਨਵਰੀ ਉਹਨਾਂ ਨੇ ਇਤਾਂ ਦੇ ਜਿਹੜੀ ਵਿਵਾਦ ਜਨ ਦਿੱਤਾ ਜੇ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਕਿ ਪੰਜਾਬ ਦਾ Hindu ਆ ਸਿੱਖ ਆ ਇਸਾਈ ਆ ਮੁਸਲਮਾਨ ਆ ਸਾਰੇ ਦੇ ਮਨਾਂ ਦਾ ਦੋਸ਼ ਹੈ BJP ਦੇ ਬਿਲਕੁਲ ਜੀ ਇਹ ਤੁਹਾਨੂੰ ਇਹ ਪ੍ਰਤੱਖ ਤੁਹਾਨੂੰ ਮੈਂ ਦੱਸਿਆ ਵੀ ਇਹ ਇਹ ਨਤੀਜਾ ਜਿਹੜਾ BJP ਨੂੰ ਜ਼ਰੂਰ ਦੇਖਣ ਨੂੰ ਮਿਲੂਗਾ BJP ਕੋਲੋਂ ਤੁਹਾਨੂੰ ਵੀ ਕੀਤਾ ਜਾਂਦਾ ਬਹੁਤ ਜੀ ਮੈਂ ਦੱਸਣਾ ਚਾਹੁੰਦਾ ਵੀ ਜਿੱਥੇ ਵੀ PB ਦੀ ਗੱਡੀ ਨਜ਼ਰ ਆਉਂਦੀ ਹੈ ਉਹਨੂੰ ਰੋਕਦੇ ਨੇ ਰੋਕੇ ਉਹਨੂੰ ਪੁੱਛਦੇ ਨੇ ਵੀ ਕੌਣ ਆ ਉਹਦੀ ਚੈਕਿੰਗ ਕੀਤੀ ਜਾਂਦੀ ਹੈ ਬੜਾ ਵੀ ਦੇਖੋ ਨਾਰਮਲ ਗੱਲ ਆ ਮੈਂ ਇਹ ਨਹੀਂ ਕਹਿ ਸਕਦਾ ਸਾਡੇ ਦੇ ਕਾਫਲੇ ਦਾ ਰੋਜ਼ ਹੀ ਕੋਈ ਨਾ ਕੋਈ ਚੁੱਕਿਆ ਹੋਵੇ ਪਰ ਉਹਨਾਂ ਨੇ ਵੀ ਚਲੋ ਜੀ ਇਹ ਕੌਣ ਆ ਜੀ ਅੱਛਾ ਵਰਕ ਕਰ ਰਿਹਾ ਇਹਨਾਂ ਨੂੰ ਫੜੋ ਜੀ ਅੰਦਰ ਦਿਓ ਜੀ ਸੋ ਸੋ ਨਿੰਦਨਯੋਗ ਜਿਹੜੀ ਉੱਥੋਂ ਦੀ ਸਿਆਸਤ ਆ ਉਹ ਤੁਸੀਂ ਜਾ ਕੇ ਵੇਖੋ ਤੁਹਾਨੂੰ ਇਹ ਲੱਗੂਗਾ ਵੀ ਯਾਰ ਪੰਜਾਬ ਦੇ ਵਿੱਚ ਵਾਕਿਆ ਹੀ ਅਸੀਂ ਆਜ਼ਾਦੀ ਨਾਲ ਜੀ ਰਹੇ ਆ ਜਿਤਨਾ ਅਸੀਂ ਇੱਥੇ ਆਵਾਜ਼ ਚੁੱਕਦੇ ਨੇ ਸਾਰੇ ਗੱਲਬਾਤ ਰੱਖਦੇ ਨੇ ਉੱਥੇ ਜਾ ਕੇ ਗੱਲ ਰੱਖ ਕੇ ਵੇਖੋ ਬਟਾਲਾ ਪੁਲਿਸ ਨੇ ਇੱਕ ਇੰਕਾਊਂਟਰ ਕੀਤਾ ਸੀ ਪਿਛਲੇ ਦਿਨਾਂ 'ਚ ਉਹਦੇ ਬਾਰੇ ਫਿਰ ਥੋੜਾ ਜਿਹਾ ਮੈਂ ਦੱਸਣਾ ਚਾਹੁੰਦਾ ਹਾਂ ਜਿਸ ਦਿਨ ਉਹ ਬਲਾਸਟ ਹੁੰਦਾ ਆ ਜਿਹੜਾ ਜੈਨਤੀਪੁਰ ਬਲਾਸਟ ਹੋਇਆ ਤੁਸੀਂ ਦੇਖੋ ਇੱਥੇ ਸਾਡੇ ਲੀਡਰਾਂ ਦੀ ਮੰਸ਼ਾ ਦੇਖੋ ਇੱਥੇ ਸੋਚ ਦੇਖੋ ਉਸੇ ਦਿਨ ਇੱਕ ਇਨਕਾਊਂਟਰ ਹੁੰਦਾ ਉਹ ਵੀ ਲੜਿੰਦਾ ਜਿਹੜਾ ਮੈਂ ਕਹਿ ਸਕਦਾ ਵੀ ਵਾਂਟਰਡ ਸੀ ਵਾਂਟਰਡ ਸੀ ਬੰਦਾ ਹੁਣ ਉਹਦਾ ਇਨਕਾਊਂਟਰ ਹੋ ਗਿਆ ਉਧਰ ਬਲਾਸਟ ਹੋ ਰਿਹਾ ਦਿਨ ਚੜਦੇ ਨੂੰ ਪ੍ਰੈਸ ਕਾਨਫਰੰਸਾਂ ਦੇ ਵਿੱਚ ਜਿੱਥੇ ਨੁਕਸਾਨ ਕੋਈ ਵੀ ਨਹੀਂ ਹੋਇਆ ਉੱਥੇ ਆ ਕੇ ਲੀਡਰ ਜਿਹੜੇ ਨੇ ਆਓ ਜੀ ਆ ਹੋ ਗਿਆ ਜੇ ਹੋ ਗਿਆ ਉਹ ਹੋ ਗਿਆ ਯਾਰ ਦੁੱਖ ਤੇ ਇਸ ਗੱਲ ਦਾ ਲੱਗਦਾ ਉਹ ਛੋਟੇ ਜਿਹੇ ਮੂੰਹ ਨਾਲ ਇਹ ਵੀ ਤੇ ਸਿਫਤ ਕਰਦੇ ਹੋ ਵੀ ਯਾਰ ਵਾਕਿਆ ਪੁਲਿਸ ਨੇ ਉਹ ਵੀ ਜਿਹੜਾ ਐਨਕਾਊਂਟਰ ਕੀਤਾ ਕਿਸ ਨੇ ਕੀਤੀ ਸਿਫਤ ਪਰ ਨਹੀਂ ਸੋਚ ਕੀ ਹੈ 네ਗੇਟਿਵਿਟੀ ਇੱਕੋ ਹੀ ਕੰਮ ਹੈ ਉਹਨਾਂ ਦਾ ਸਿਰਫ 네ਗੇਟਿਵਿਟੀ ਫੈਲਾਉਣਾ ਜਿੰਨੀ ਨੈਗੇਟਿਵਿਟੀ ਫਲਾ ਸਕਦੇ ਹੋ ਨੈਗੇਟਿਵਿਟੀ ਫਲਾ ਕੇ ਪੰਜਾਬ ਸਰਕਾਰ ਨੂੰ ਡਾਊਨ ਕਰੀਏ ਸੋ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਠੀਕ ਹੈ ਕਿਤੇ ਨਾ ਕਿਤੇ ਹਰ ਡਿਪਾਰਟਮੈਂਟ ਚ ਹਰ ਏਰੀਆ ਚ ਕਿਤੇ ਨਾ ਕਿਤੇ ਕੁਝ ਕਹਿ ਸਕਦਾ ਵੀ ਜਿਆਦਾ ਨਹੀਂ ਤੇ ਥੋੜੀਆਂ-ਬਹੁਤੀਆਂ ਤੇ ਕੁਝ ਹੁੰਦੇ ਨੇ ਕਾਲੀਆਂ ਮੱਛੀਆਂ ਵੀ ਲਾ ਲਓ ਪਰ ਉਹਦਾ ਮਤਲਬ ਇਹ ਨਹੀਂ ਵੀ ਡਿਪਾਰਟਮੈਂਟ ਸਾਰਾ ਹੀ ਮਾਰਾ ਹੋ ਗਿਆ ਸੋ ਜਿੱਥੇ ਉਹਨਾਂ ਦੀ ਬਣਦੀ ਤਾਰੀਫ ਹੈ ਜੇ ਅਸੀਂ ਹੌਸਲਾ ਫਜ਼ਾਈ ਨਾ ਕਰਾਂਗੇ ਜੀ ਉਹਨਾਂ ਦੇ ਕੀਤੇ ਹੋਏ ਕੰਮਾਂ ਦੀ ਸ਼ਾਬਾਸ਼ ਹੀ ਨਾ ਦਵਾਂਗੇ ਉਹਨਾਂ ਨੂੰ ਠੀਕ ਹੈ ਮੈਂ ਤੇਰਾ ਹਾਂ ਨਾ ਕਦੀ ਕਿੰਦੇ ਕੰਮਾਂ ਉੱਚੀਆਂ ਚੁੱਕ ਲੀਆਂ ਆ ਕਰ ਲੈ ਇੱਕ ਨਾਮ ਜ਼ਿਆ ਪਰ ਦੁੱਖ ਲੱਗਦਾ ਵੀ ਹਰ ਨੈਕਟਿਵਿਟੀ ਨੂੰ ਜਿਹੜਾ ਚੁੱਕਣਾ ਜਿਹੜੀ ਪੋਜ਼ਿਟਿਵਿਟੀ ਹੁੰਦੀ ਹੈ ਉਹ ਵੀ ਉਹਨਾਂ ਨੂੰ ਕਰਦੀ ਛੜੀ ਬਿੱਲੀ ਫ੍ਰੀ ਹੋਣ ਤੋਂ ਬਾਅਦ ਜਦੋਂ ਤੁਸੀਂ ਤੁਸੀਂ ਦੇ ਨਾਲ ਨੱਕ ਪਾ ਕੇ ਨਕੀਲ ਪਾ ਕੇ ਤੇ ਜਿਹੜੇ ਵਿਰੋਧੀ ਨੇ ਉਹਨਾਂ ਦੇ ਜਿਹੜੇ ਤੁਹਾਡੇ ਉੱਪਰ ਸਿੱਧੇ ਸਿੱਧੇ ਟਿੱਕੇ ਟਿੱਕੇ ਇਲਜ਼ਾਮ ਨੇ ਇਹ ਉਹਨਾਂ ਨੂੰ ਨੱਕ ਪੈ ਗਈ ਦੇਖੋ ਮੈਂ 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 ਤੁਹਾਨੂੰ ਦੱਸਣਾ ਚਾਹੁੰਨਾ ਵਾ ਵਿਰੋਧੀ ਕੋਈ ਬਹੁਤ ਜ਼ਿਆਦਾ ਨਹੀਂ ਹੁੰਦੇ ਉਹ ਘੱਟ ਤੋਂ ਘੱਟ ਮੈਂ ਕਹਿ ਸਕਦਾ 10 15 ਹੀ ਹੋਣਗੇ ਵੱਧ ਸਿਰਫ ਉਹਨਾਂ ਦਾ ਕੰਮ ਇਹੋ ਹੁੰਦਾ ਵੀ ਨੈਗੇਟਿਵਿਟੀ ਤੁਸੀਂ ਉਹ ਵੇਖਿਆ ਕਰੋ ਜਿਹਨੇ ਵਿਰੋਧੀ ਵਿਰੋਧ ਇੱਕ ਤਰਫਾ ਕਰਦੇ ਆ ਨਾ ਉਹਨਾਂ ਦੀ ਮੰਨਛਾ ਜਿਹੜੀ ਆ ਤੁਹਾਡੇ ਆਪੇ ਮਾਈਂਡ ਦੇ ਵਿੱਚ ਆ ਜੂਗੀ ਹੁਣ ਤੁਸੀਂ ਗੱਲ ਬਟਾਲੇ ਦੀ ਕੀਤੀ ਬਟਾਲਾ ਪਹਿਲਾਂ ਕੀ ਸਿਹਾਰ ਸੀ ਅੱਜ ਕਿਸ ਪੋਜੀਸ਼ਨ ਤੇ ਆ ਅੱਜ ਜਿਹੜੀ ਕੀ ਡਵੈਲਪਮੈਂਟ ਹੋ ਰਹੀ ਐ ਕਿੰਨਾ ਅੱਗੇ ਨਾਲੋਂ ਚੇਂਜ ਆ ਰਿਹਾ ਵਾ ਬਟਾਲਾ ਰੋਜ਼ ਤੁਸੀਂ ਦੇਖਦੇ ਹੋ ਕੋਈ ਨਾ ਕੋਈ ਆਪਾਂ ਚੌਂਕ ਨੂੰ ਖੁੱਲਾ ਕੀਤਾ ਹੁੰਦਾ ਐ ਕੁਝ ਡਵੈਲਪਮੈਂਟ ਦੇ ਜਰੀਏ ਆਪਾਂ ਕੰਮ ਕਰ ਰਹੇ ਹਾਂ ਪਰ ਉਹ ਇਹ ਚੀਜ਼ ਦੀ ਮੰਚਾਂ ਨੂੰ ਨਹੀਂ ਵਿਖਾਲਦੇ ਉਹਨਾਂ ਦਾ ਕੰਮ ਐ ਵੀ ਭਾਵੇਂ ਜੇ ਕਿਤੇ ਨੁੱਕਰ 'ਚ ਕੂੜਾ ਪਿਆ ਨਾ ਜੀ ਆ ਫੋਟੋ ਖਿੱਚ ਕੇ ਐਮਐਲਏ ਸਾਹਿਬ ਨੂੰ ਵਿਖਾਲਦੇ ਹੋ ਸੋ ਕਹਿਣ ਦਾ ਭਾਵ ਹਰ ਡਿਪਾਰਟਮੈਂਟ ਤੇ ਪ੍ਰਸ਼ਾਸਨ ਲੱਗਾ ਹੋਇਆ ਜਿਹੜਾ ਪ੍ਰਸ਼ਾਸਨ ਨਹੀਂ ਕੰਮ ਕਰਦਾ ਉਹਦੇ ਤੇ ਬਣਦੀ ਕਾਰਵਾਈ